ਕੈਬਿਨੈਟ ਸੀ ਗੱਲ ਕੀਤੀ ਜਾਂਦੀ ਲੱਗ ਰਿਹਾ ਵੀ ਇਹ ਸਕੂਲ ਬੜਾ ਸਮਾਰਟ ਸਕੂਲ ਹੈ ਨਾ ਮਿਲਗਾ ਇਹਨੂੰ ਹੁਣ ਕੰਪਲੀ ਜਾਮਾ ਜਲਦੀ ਬਣਾ ਦੇ ਕਾਫੀ ਇਨਫਰਾਸਟ੍ਰਕਚਰਿਕ ਕਾਫੀ ਲੋਡ ਹੈ ਫਰਨੀਚਰ ਨਹੀਂ ਹੈ ਲੈਬ ਦੀ ਕੋ ਪ੍ਰੋਬਲਮ ਹੈ ਅ ਐਕਚੁਅਲੀ ਅਪਾ ਇਹਨੂੰ ਪ੍ਰੋਬਲਮ ਨਹੀਂ ਸਮਝਾਂਗੇ ਜਿੱਦਾਂ ਮਾਨਯੂਗ ਸੀਐਮ ਸਰ ਦੇ ਦਿਸ਼ਾ ਨਿਰਦੇਸ਼ ਹੋਈ ਹੈ ਇੱਕ ਸਟੈਂਡਰਡ ਬਣ ਗਿਆ ਕਿ ਸਕੂਲ ਕਿਸ ਤਰੀਕੇ ਦੇ ਹੋਣੇ ਚਾਹੀਦੇ ਹੈ ਜੋ ਇਹਦੇ ਵਿੱਚ ਸਾਨੂੰ ਲੱਗ ਰਿਹਾ ਕਿ ਉਹ ਚੀਜ਼ ਨਹੀਂ ਮੀਟ ਹੋ ਪਾਰੀ ਅੱਜ ਅਸੀਂ ਉਹੀ ਚੀਜ਼ ਰਿਵਿਊ ਕਰਨ ਆਏ ਹੈਗੇ ਐਮਐਲਏ ਸਾਹਿਬ ਦੇ ਨਾਲ ਤੇ ਜਿਹੜੀ ਟੀਮ ਇੱਥੇ ਹੈਗੀ ਉਹਨਾਂ ਨੇ ਸਾਰੇ ਪੁਆਇੰਟਸ ਜਿਹੜੇ ਨੋਟ ਕਰ ਲਏ ਜਿੱਦਾਂ ਲੈਬਸ ਦੀ ਲੋਡ ਹੈ ਬੱਚਿਆਂ ਨੂੰ ਖੇਡਣ ਲਈ ਕਿਉਂਕਿ ਇੱਥੇ ਥੋੜੀ ਜੀ ਸਪੇਸ ਕੰਸਟਰੈਂਟ ਹੈਗੀ ਹੈ ਤਾਂ ਬੱਚਿਆਂ ਨੂੰ ਅਸੀਂ ਜਿੱਦਾਂ ਟੀਟੀ ਟੇਬਲ ਟੈਨਿਸ ਵਰਗੀਆਂ ਜਿਹੜੀਆਂ ਗੇਮਸ ਦੇ ਤਾਂ ਕਿ ਤਾਂ ਜੋ 올림픽 ਲੈਵਲ ਤੇ ਵੀ ਖੇਡ ਸਕਣ ਕਦੀ ਇਦਾਂ ਦੀ ਅਸੀਂ ਇੱਥੇ ਮਾਨਯੋਗ ਸੀਐਮ ਸਰ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਇੱਥੇ ਸਟ੍ਰੈਟਜੀ ਬਣਾ ਰਹੇ ਹੈਗੇ ਕਿਉਂਕਿ ਇਹ ਬਿਲਡਿੰਗ ਜਿਹੜੀ ਤਿਆਰ ਹੋਈ ਵੀ ਹੈ ਹਲੇ ਤੱਕ ਯੂਜ਼ ਦੇ ਵਿੱਚ ਤਾਂ ਨਹੀਂ ਆ ਪਾਰੀ ਹੈ ਕਿਉਂਕਿ ਇਹਦੇ ਵਿੱਚ ਕੁਝ ਜਿਹੜੀ ਜਿੱਦਾਂ ਤੁਸੀਂ ਦੱਸਿਆ ਹੈਗਾ ਲੈब्स ਇਹਦੇ ਵਿੱਚ ਇਹ ਲੈब्स ਨਹੀਂ ਹੈਗੀਆਂ ਹੁਣ ਇਹ ਚੀਜ਼ ਅਸੀਂ ਠੀਕ ਕਰ ਰਹੀ ਹੈਗੀ ਹੈ ਤੇ ਸ਼ਾਰਟਲੀ ਮੈਂ ਕਹਿੰਦੀ ਹਾਂ ਜਲਦੀ ਜਿੱਦਾਂ ਇੰਦਰਾਪੁਰੀ ਦੇ ਵਿੱਚ ਇੰਨਾ ਰੈਸ਼ ਹੋ ਗਿਆ ਬੱਚਿਆਂ ਦਾ ਸੇਮ ਸਾਨੂੰ ਇੱਥੇ ਵੀ ਦਿਖੇਗਾ ਤੇ ਮਾਨਯੋਗ ਸੀਐਮ ਸਰ ਨੇ ਜਿਸ ਤਰੀਕੇ ਨਾਲ ਹਰ ਏਰੀਆ ਦੇ ਵਿੱਚ ਸਕੂਲ ਆਫ ਐਮੀਨੈਂਸੀ ਇੱਕ ਸ਼ੁਰੂ ਕੀਤਾ ਹੈ ਸਾਡਾ ਇੰਦਰਾਪੁਰੀ ਸ਼ੁਰੂ ਹੋ ਚੁੱਕਿਆ ਹੈ ਵਧੀਆ ਉਹ ਚੱਲ ਰਿਹਾ ਹੈਗਾ ਤੁਸੀਂ ਸਾਰਿਆਂ ਨੇ ਨਤੀਜਾ ਵੀ ਦੇਖ ਲਿਆ ਹੈਗਾ ਸੇਮ ਅਸੀਂ ਇੱਥੇ ਵੀ ਸ਼ੁਰੂ ਕਰਨ ਜਾ ਰਹੇ ਹਾਂ ਜਦ ਹੀ ਤਦੋਂ ਤਾਂ ਮਿਸਲ ਹੋ ਜਾਈਏ ਇੱਥੇ ਬੱਚੇ ਸਕੂਲ ਤੋਂ ਪੜਾਣ ਆਣਗੇ ਜੋ ਇਹ ਅੱਜ ਅਸੀਂ ਚੈਕਿੰਗ ਕੀਤੀ ਹੈਗੀ ਹੈ ਨਿਰਖਣ ਕੀਤਾ ਹੈਗਾ ਉਹਦੇ ਵਿੱਚ ਸਾਨੂੰ ਜੋ ਲੱਗਿਆ ਕਿ ਇੱਥੇ ਹੋਰ ਐਡੀਸ਼ਨ ਸਾਨੂੰ ਲੋੜਿੰਦੇ ਹੈਗੀਆਂ ਜੋ ਕਿ ਬੱਚਿਆਂ ਦੀ এডੂਕੇਸ਼ਨ ਦੀ ਕੁਆਲਿਟੀ ਨੂੰ ਉੱਚਾ ਚੱਕਣਗੇ ਉਹ ਚੀਜ਼ ਅਸੀਂ ਫਿਰ ਇੰਟਰੋਡਿਊਸ ਕਰਾਵਾਂਗੇ ਤੇ ਜਲਦੀ ਇਹਨਾਂ ਦੇ ਐਸਟੀਮੇਟਸ ਬਣ ਕੇ ਇਹਦੇ ਵਿੱਚ ਕੰਮ ਹੋ ਕੇ ਜਲਦੀ ਤਿਆਰ ਹੋ ਜਾਏਗਾ ਠੀਕ ਠੀਕ ਠੰਕ ਯੂ ਹੰਗਾ ਜੀ ਕੀ ਹੈ ਤਾਂ ਵੀ ਕਿਸੇ ਦੇ ਦੋਸਤ ਕਿਚੇ ਦਾ ਗਾਟਨ ਹੋਇਆ ਬਿਲਡਿੰਗ ਖੜੀ ਗਈ ਲੇਕਿਨ ਸਕੂਲ ਦਾ ਸ਼ੁਰੂਆਤ ਨਹੀਂ ਹੋਈ ਇਨੇ ਕੋ ਕੰਮ ਕਰਨ ਦੇ ਵਿੱਚ ਨਾ ਬੰਦੇ ਦੀ ਨੀਅਤ ਤੇ ਨੀਤੀ ਚ ਫਰਕ ਨਹੀਂ ਹੋਣਾ ਚਾਹੀਦਾ ਮੈਂ ਪਹਿਲਾਂ ਵੀ ਤੁਹਾਡੇ ਲਈ ਕਈ ਵਾਰ ਕਿਹਾ ਵਾ 22 ਸਾਲ ਹੋਇਆ ਸਾਡੀ ਸਰਕਾਰ ਬਣੀ ਸਰਦਾਰ ਭਗਵੰਤ ਸਿੰਘ ਮਾਨ ਦਾ ਦੋ ਗੱਲਾਂ ਤੇ ਖਾਸ ਕਰਕੇ ਫੋਕਸ ਕਰਕੇ ਉਹ ਕੰਮ ਕਰਦੇ ਆ ਇੱਕ ਹੈਲਥ ਇੱਕ ਐਜੂਕੇਸ਼ਨ ਐਜੂਕੇਸ਼ਨ ਦਾ ਡੀਸੀ ਸਾਹਿਬਾ ਅਸੀਂ ਸੋਫੀਆਂ ਵਾਲੇ ਬਾਅਦ ਸਕੂਲ ਤੋਂ ਵੀ ਆਏ ਆਂ ਔਰ ਕੱਲੇ ਕੱਲੇ ਕਮਰੇ ਨੂੰ ਔਰ ਕੱਲੀ ਕੱਲੀ ਗੱਲ ਨੂੰ ਡੀ ਸੀ ਸਾਹਿਬ ਨੇ ਆ ਬਰੀਕੀ ਨਾਲ ਨੋਟ ਕੀਤਾ ਔਰ ਬਰੀਕੀ ਨਾਲ ਹਰ ਗੱਲ ਨੂੰ ਦੇਖਿਆ ਵੀ ਕਿਹੜੀ ਚੀਜ਼ ਦੀ ਕੋਈ ਕਮੀ ਤਾਂ ਨਹੀਂ ਰਹਿ ਗਈ ਉੱਥੇ ਬਕਾਇਦਾ ਜਿੰਨੇ ਪੈਸੇ ਹੋਰ ਲੱਗਣੇ ਆ ਉੱਥੇ ਡੀ ਸੀ ਸਾਹਿਬ ਨੇ ਕਿਹਾ ਸਾਰੇ ਮਹਿਕਮਿਆਂ ਦੇ ਅਫਸਰ ਸਾਹਿਬਾਨਾਂ ਨੂੰ ਵੀ ਬੁਲਾਇਆ ਹੋਇਆ ਸੀ ਡੀ ਸੀ ਸਾਹਿਬ ਨੇ ਕੱਲੇ-ਕੱਲੇ ਜੀਵੀ-ਜੀਦੀ ਜ਼ਿੰਮੇਵਾਰੀ ਆ ਉਸ ਉਸ ਅਫਸਰ ਦੇ ਉੱਤੇ ਉਹਦੀ ਡਿਊਟੀ ਲਾ ਕੇ ਆਏ ਆ ਡੀ ਸੀ ਸਾਹਿਬ ਔਰ ਕੱਲਾ ਜਿਹੜਾ ਇਹ ਦੋ ਸਕੂਲ ਨੇ ਮੇਰੇ ਹਲਕਾ ਸੈਂਟਰ ਦੇ ਅੰਦਰ ਇਹ ਦੋਨਾਂ ਸਕੂਲਾਂ ਨੂੰ ਬਹੁਤ ਵਧੀਆ ਔਰ ਬਹੁਤ ਲੋਕਾਂ ਦੇ ਕੰਮ ਆਊਗਾ ਔਰ ਗਰੀਬ ਆਦਮੀ ਜਿਹੜਾ ਆਮ ਆਦਮੀ ਸੋਚਦਾ ਵੀ ਸਾਡੇ ਬੱਚੇ ਕਿਤੇ ਕੇਵੀਐਮ ਜਾਂ ਕਨਵੈਂਟ ਸਰੀ ਪੜ ਸਕਦੇ ਇੱਥੇ ਜਦੋਂ ਬੱਚੇ ਪੜੂਗੋ ਇਸ ਗੱਲ ਦਾ ਮਾਣ ਮਹਿਸੂਸ ਕਰੂਗੇ ਵੀ ਅਸੀਂ ਵੀ ਕਨਵੈਂਟ ਦੇ ਵਿੱਚ ਪੜ ਰਹੇ ਹਾਂ ਤੇ ਕੇਵੀਐਮ ਵਿੱਚ ਪੜ ਰਹੇ ਹਾਂ ਇਹ ਸਰਦਾਰ ਭਗਵਾਨ ਸਿੰਘ ਮਾਨ ਦੀ ਸੋਚ ਆ ਇਹ ਹੈਲਥ ਤੇ ਐਜੂਕੇਸ਼ਨ ਬਾਰੇ ਪਹਿਲ ਦੇ ਆਧਾਰ ਦੇ ਉੱਤੇ ਹਰ ਬੰਦੇ ਨੂੰ ਹਰ ਗਰੀਬ ਨੂੰ ਹਰ ਗਰੀਬ ਦੇ ਬੱਚੇ ਨੂੰ ਇਸ ਗੱਲ ਦਾ ਮਾਣ ਮਹਿਸੂਸ ਹੋਵੇ ਵੀ ਮਚੰਗੇ ਸਕੂਲ ਚ ਪੜ੍ਹਦੇ ਆ ਸਰਕਾਰਾਂ ਦਾ ਪਹਿਲਾਂ ਵੀ ਬਹੁਤ ਆਇਆ ਲੇਕਿਨ ਜ਼ਮੀਨੀ ਪੱਧਰ ਤੇ ਕੋਈ ਇਦਾਂ ਸਕੂਲ ਦਾ ਮਾਇਨਾ ਨਹੀਂ ਕਰਦਾ ਸੀਗਾ ਤੇ ਹੁਣ ਤਾਂ ਕੀ ਕਰੇ ਦੇਖੋ ਜੇ ਉਹ ਨਹੀਂ ਕਰਦੇ ਸੀ ਤਾਂ ਹੀ ਲੋਕਾਂ ਨੇ ਘਰ ਬਿਠਾਤੇ ਨਾ ਇਹ ਹੁਣ ਲੋਕ ਬੱਚੇ ਅੱਜ ਕੱਲ ਬਹੁਤ ਪੜ੍ਹੇ ਲਿਖੇ ਜਵਾਕ ਨੇ ਉਹਨਾਂ ਨੂੰ ਸਭ ਪਤਾ ਉਸ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਸੰਭੋਗੇ ਜਿਹੜਾ ਉਹਨਾਂ ਦੀ ਜ਼ਿੰਮੇਵਾਰੀ ਨਿਭਾਊਗਾ ਇਸ ਕਰਕੇ ਜੇ ਅੱਜ ਅਸੀਂ ਨਹੀਂ ਕੰਮ ਕਰਾਂਗੇ ਤੇ ਸਾਨੂੰ ਵੀ ਲੋਕ ਘਰ ਬਿਠਾਊਗੇ ਅਸੀਂ ਕੰਮ ਕਰਨਾ ਲੋਕਾਂ ਦੇ ਵਿੱਚ ਜਾ ਕੇ ਕਰਨਾ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਆ ਆਮ ਲੋਕਾਂ ਦੀ ਸਰਕਾਰ ਆ ਔਰ ਆਮ ਲੋਕਾਂ ਦਾ ਕੰਮ ਕਰਾਂ ਕਿ ਸਰਕਾਰੀ ਗਰੀਬਾਂ ਦੀ ਆ ਅਸਲ 'ਚ ਸਰਕਾਰ ਜਿਹੜੀ ਆ ਇਹ ਮੀਡੀਅਮ ਪਰਿਵਾਰਾਂ ਨਾਲ ਤੇ ਗਰੀਬਾਂ ਨਾਲ ਜੁੜ ਕੇ ਕੰਮ ਕਰ ਰਹੀ ਆ ਪਹਿਲਾਂ ਤਾਂ ਲੋਕ ਉੱਪਰਲੇ ਪਾਸੇ ਹੀ ਦੇਖਦੇ ਸੀ ਉੱਪਰਲੇ ਪਾਸੇ ਹੀ ਦੇਖ ਕੇ ਬੰਦ ਕਰ ਦਿੰਦੇ ਸੀ ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਜੋ ਆ ਜਮੀਨੀ ਲੈਵਲ ਤੇ ਆਪ ਜੁੜ ਕੇ ਮੁੱਖ ਮੰਤਰੀ ਬਣਿਆ ਔਰ ਜ਼ਮੀਨ ਦੇ ਉੱਤੇ ਹੀ ਦੇਖ ਕੇ ਲੋਕਾਂ ਦੇ ਕੰਮ ਕਰ ਰਿਹਾ ਇਸ ਕਰਕੇ ਹਰ ਬੰਦੇ ਦੇ ਕੰਮ ਕਰਨਾ ਸਰਦਾਰ ਭਗਵੰਤ ਸਿੰਘ ਮਾਨ ਦੀ ਟੀਮ ਦੇ ਅਸੀਂ 92 ਸਿਪਾਹੀ ਹਰ ਬੰਦਾ ਆਪਣੀ ਆਪਣੀ ਜ਼ਿੰਮੇਵਾਰੀ ਲੈ ਕੇ ਹਰ ਬੰਦਾ ਆਪਣੀ ਜ਼ਿੰਮੇਵਾਰੀ ਨਿਭਾ ਨਿਭਾਰਿਆ ਸੋ ਮਖਾਬੀ ਦਾ ਇਸ ਮੈਂ ਨਿਰਧਾਰਨ ਦੇ ਡੀਸੀ ਮੰਟ ਸਰ ਸੁਭਦਾਂ ਪੈਨਰ ਦਾ 10 ਸਿੰਦਰਪੀ ਸਿੰਘ ਟਵਾਣਾ ਜੁਆਇੰਟ ਸੈਕਟਰੀ ਜਸਤਿਕਾਵਾ ਦੀ ਪਾਰਟੀ ਅੱਜ ਮਲਰਗੰਜ ਦੇ ਵਿੱਚ ਵਾਰਡ ਨੰਬਰ 74 ਦੇ ਵਿੱਚ ਜੋ ਸਕੂਲ ਦਾ ਨਿਖਣ ਕੀਤਾ ਗਿਆ ਮਾਨਯੋਗ ਬੀਸੀ ਸਾਹਿਬ ਲੁਧਿਆਣਾ ਔਰ ਉਹਨਾਂ ਦੇ ਨਾਲ ਇਸ ਹਲਕੇ ਤੋਂ ਵਿਧਾਇਕ ਸ਼੍ਰੀ ਸ਼ੋਕ ਪ੍ਰਾਸ਼ਰ ਪੰਪੀ ਜੀ ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕਰਕੇ ਇੱਥੇ ਇਸ ਸਕੂਲ ਦੀਆਂ ਜੋ ਕਾਫੀ ਕਮੀਆਂ ਵੀ ਪਾਈਆਂ ਗਈਆਂ کہہ ਸਕਦੇ ਹਾਂ ਉਹਨੂੰ ਦੂਰ ਕਰਨ ਦੇ ਲਈ ਅੱਜ ਇੱਥੇ ਕਾਫੀ ਸਮਾਂ ਲਗਾ ਕੇ ਉਹਨਾਂ ਨੂੰ ਸਮਝਿਆ ਔਰ ਇਲਾਕੇ ਦੇ ਵਿੱਚ ਖੁਸ਼ੀ ਦੀ ਲਹਿਰ ਆ ਮਲਰ ਗੰਜ ਦੇ ਵਿੱਚ ਔਰ ਇਹਦੇ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਕਿਉਂਕਿ ਵਿੱਦਿਆ ਤੋਂ ਵੱਡਾ ਕੋਈ ਦੁਨੀਆ ਦੇ ਵਿੱਚ ਵਰਦਾਨ ਨਹੀਂ ਜੇ ਵਿੱਦਿਆ ਤੇ ਸਮਾਜ ਆ ਜੇ ਵਿੱਦਿਆ ਤੇ ਅਫਸਰ ਸਹਿਬਾਨ ਨੇ ਵਿੱਦਿਆ ਤੋਂ ਬਿਨਾ ਕੁਝ ਨਹੀਂ ਇਹ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਆ ਭਗਵੰਤ ਮਾਨ ਸਾਹਿਬ ਦੀ ਜੋ ਸੋਚ ਆ ਉਹ ਵਿੱਦਿਆ ਨੂੰ ਪਹਿਲ ਦੇ ਆਧਾਰ ਤੇ ਤੇ ਸਿਹਤ ਨੂੰ ਪਹਿਲ ਦੇ ਆਧਾਰ ਤੇ ਲਿਖ ਰਹੀ ਹੈ ਠੀਕ ਹੈ ਸੋ ਅਸੀਂ ਇਲਾਕਾ ਨਵਾਸੀਆਂ ਨੂੰ ਵੀ ਬੇਨਤੀ ਕਰਦੇ ਆ ਕਿ ਜਿਹੜੇ ਸਰਕਾਰੀ ਸਕੂਲ ਨੇ ਅਸੀਂ ਪ੍ਰਾਈਵੇਟਾਂ ਦਾ ਖੇੜਾ ਛੱਡ ਕੇ ਇਹਨਾਂ ਸਕੂਲਾਂ ਨੂੰ ਪਹਿਲਾਂ ਤੁਸੀਂ ਆ ਕੇ ਲੇਟੈਸਟ ਤਕਨੀਕ ਦੇਖੋ ਫਿਰ ਆ ਕੇ ਆਪਣੇ ਬੱਚਿਆਂ ਨੂੰ ਇੱਥੇ ਪੜਨ ਜਰੂਰ ਲਗਾਓ ਜੀ ਧੰਨਵਾਦ ਜੀ ਜੀ ਏਰੀਆ ਦਾ ਬਲਾਕ ਪ੍ਰਧਾਨ ਮਨਜੀਤ ਸਿੰਘ ਇਸ ਏਰੀਆ ਦਾ ਬਲਾਕ ਪ੍ਰਧਾਨ ਔਰ ਸੇਵਾਦਾਰ ਹੁੰਦੇ ਨਾਤੇ ਕਿਉਂਕਿ ਵਾਰਡ ਨੰਬਰ 54 ਦਾ ਮਿੰਚਾਰਜ ਆ ਸੋ ਅੱਜ ਡੀਸੀ ਮੈਡਮ ਨੂੰ ਅਸੀਂ ਲੈ ਕੇ ਆਏ ਆ ਐਮਐਲਏ ਸਾਹਿਬ ਦੇ ਹੁਕਮ ਅਨੁਸਾਰ ਉਹਨਾਂ ਨੂੰ ਬੇਨਤੀ ਲਈ ਸੀਗੀ ਕਿਉਂਕਿ ਸਕੂਲ ਦੀ ਬਿਲਡਿੰਗ ਬਣੀ ਨੂੰ ਤਕਰੀਬਨ ਕਾਫੀ ਸਮਾਂ ਹੋ ਗਿਆ ਤੇ ਸੋ ਇਸ ਸਕੂਲ ਨੂੰ ਚਲਾਉਣ ਦੀ ਵਿੱਚ ਬਹੁਤ ਜ਼ਰੂਰਤ ਹੈ ਕਿਉਂਕਿ ਏਰੀਆ ਦੇ ਜਿਹੜੇ ਬੱਚੇ ਨੇ ਦੂਰ ਦੂਰ ਤੱਕ ਜਾਂਦੇ ਨੇ ਸੋ ਏਰੀਆ ਦੀ ਮੰਗ ਦੇ ਅਨੁਸਾਰ ਅੱਜ ਅਸੀਂ ਬੇਨਤੀ ਐਮਐਲਏ ਸਾਹਿਬ ਨੂੰ ਲਈ ਮਾਨਯੋਗ ਮੰਤਰੀ ਜੀ ਨੂੰ ਲਈ ਔਰ ਮਾਨਯੋਗ ਡੀਸੀ ਸਾਹਿਬ ਨੂੰ ਲਈ ਸੋ ਧੰਨਵਾਦ ਕਰੀ ਐਮਐਲਏ ਸਾਹਿਬ ਦਾ ਜਿਹੜੇ ਡੀਸੀ ਸਾਹਿਬ ਨੂੰ ਲੈ ਕੇ ਆਏ ਇਸ ਏਰੀਆ ਦੀਆਂ ਜੋ ਪ੍ਰੋਬਲਮਾਂ ਉਹ ਵੀ ਦਸੀਆਂ ਗਈਆਂ ਔਰ ਸਕੂਲ ਦੀ ਬਾਬਤ ਵਿੱਚ ਚਲਾਉਣ ਦੀ ਬਾਬਤ ਕੋਈ ਕਮੀਆਂ ਜਿਹੜੀਆਂ ਨੇ ਉਹਨਾਂ ਨੂੰ ਦੂਰ ਕਰਨ ਸੰਬੰਧੀ ਅਸੀਂ ਉਹਨਾਂ ਨੂੰ ਬੁਲਾਇਆ ਸੀ ਔਰ ਡੀਸੀ ਸਾਹਿਬ ਨੇ ਬੜੇ ਅਚੀ ਤਰੀਕੇ ਨਾਲ ਮੌਇਨਾ ਕਰਕੇ ਸਾਨੂੰ ਵਿਸ਼ਵਾਸ ਦਿਵਾਇਆ ਵੀ ਜਿਹੜੀਆਂ ਇਸ ਏਰੀਆ ਚ ਸਕੂਲ ਦੇ ਵਿੱਚ ਕਮੀਆਂ ਨੇ ਉਹ ਜਲਦੀ ਦੂਰ ਕਰਕੇ ਉਹ ਦਿਨ ਦੂਰ ਨਹੀਂ ਜਿਸ ਦਿਨ ਇੱਥੇ ਬੱਚੇ ਆ ਕੇ ਚੰਗੀ ਪੜਾਈ ਕਰਕੇ ਔਰ ਉੱਚ ਉਹਦੇ ਤੇ ਬਰਾਜਮਾਨ ਹੋਣਗੇ ਸੋ ਸਾਡੀ ਇਲਾਕੇ ਦੀ ਮੰਗ ਵੀ ਹੈ ਔਰ ਇਹ ਮੰਗ ਅਸੀਂ মিডিਆ ਰਾਹੀਂ ਮੰਤਰੀ ਸਾਹਿਬ ਨੂੰ ਵੀ ਅਸੀਂ ਮੁਖਾਤਬ ਹੋ ਕੇ ਕਹਿੰਨੇ ਆ ਜੀ ਮੰਤਰੀ ਸਾਹਿਬ ਜਲਦੀ ਜਲਦੀ ਇਸ ਏਰੀਆ ਦੀ ਮੰਗ ਨੂੰ ਪੂਰਾ ਕੀਤਾ ਜਾਵੇ ਉਹ ਕਿਉਂਕਿ ਜਿਸ ਦੇਸ਼ ਦੇ ਵਿੱਚ ਪੜ੍ਹਾਈ ਅੱਛੀ ਹੋ ਉਹ ਦੇਸ਼ ਦਾ ਇਹੀ ਤਰੱਕੀ ਦਾ ਜਿਹੜਾ ਯੋਗਦਾਨ ਵੱਧ ਹੁੰਦਾ ਵਰਲਡ ਦੇ ਵਿੱਚ ਜਿੱਥੇ ਸਮਾਜ ਦੇ ਵਿੱਚ ਜਿਸ ਸਮਾਜ ਦੇ ਬੱਚੇ ਬੜੇ ਲਿਖੇ ਹੋਣਗੇ ਉਹ ਹੀ ਸਮਾਜ ਤਰੱਕੀ ਕਰਦੇ ਨੇ ਸੋ ਸਾਡੀ ਇਹ ਜਿਹੜੀ ਮੰਗ ਆ ਮੰਤਰੀ ਸਾਹਿਬ ਦਾ ਵੀ ਔਰ ਲੋਕਾਂ ਦੀ ਜਿਹੜੀ ਡਿਮਾਂਡ ਆ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ ਇਹ ਇਹ ਆਪਣੇ ਕਸੌਟੀ ਦੇ ਖਰੇ ਉਤਰੂਗੀ ਔਰ ਕੋਸ਼ਿਸ਼ ਕਰਾਂਗੇ ਸਕੂਲ